ਮੈਂ ਇੰਜ ਕਰਦੀ ਆਂ, ਮੈਂ ਪਤਾ ਨਹੀਂ ਖਬਰ ਤੇ ਫੈਲੀ ਹੋਈ ਬੜੇ ਜਾਣੇ, ਟੀਵੀ 'ਚ ਵੀ ਦੱਸਦੇ ਪਏ, ਯੂਟਿਊਬ ਤੇ ਵੀ ਦੱਸਦੇ ਪਏ ਜੰਗ ਛਿੜਨ ਵਾਲੀ ਹੈ। ਮੈਂ ਸਾਰਿਆਂ ਨੂੰ ਦੱਸ ਆਵਾਂ ਕਿ ਜੰਗ ਛਿੜਨ ਵਾਲੀ ਹੈ। ਵੇਖਾਂ ਯਾਰ ਮਾਹੌਲ ਕੀ ਹੈਗਾ ਬਾਹਰ ਦਾ ਗਲੀ ਦਾ। ਓਏ, ਤੁਸੀਂ ਕਿੱਥੋਂ ਆਂਦੇ ਪਏ ਹੋ?
ਛੁੱਟੀ ਹੋ ਗਈ।
ਛੁੱਟੀ ਹੋ ਗਈ।
ਛੁੱਟੀ ਹੋ ਗਈ? ਛੁੱਟੀ ਕਿਉਂ ਹੋ ਗਈ? ਮੈਂ ਤਾਂ ਤੁਹਾਨੂੰ ਸਕੂਲ ਛੱਡ ਕੇ, ਕੋਈ ਟਿਫਨ ਭੁੱਲ ਗਿਆ ਹੈ?
ਨਹੀਂ ਨਹੀਂ, ਛੁੱਟੀ
ਹੋ ਗਈ ਹੈ? ਛੁੱਟੀ ਕਿਉਂ ਹੋ ਗਈ ਭਰਾ?
ਤੇ ਪਾਕਿਸਤਾਨ ਵਾਲੀ ਦੀ ਤੇ ਇੰਡੀਆ ਦੀ ਜੰਗ ਛਿੜਨ ਵਾਲੀ, ਉਹ ਸਕੂਲ ਵਾਲੇ ਕਹਿੰਦੇ ਸੇਫ ਹੋ ਜਾਓ, ਘਰ ਜਾਓ।
ਲੈ, ਵੇਖ ਲੈ, ਖਬਰ ਫਿਰ ਝੂਠੀ ਥੋੜੀ, ਸੱਚੀ ਆ। ਹੋਰ ਚੱਲ ਤੁਸੀਂ, ਮੈਨੂੰ ਡਰ ਹੀ ਲੱਗਦਾ ਪਿਆ, ਤਾਂ ਹੀ ਤੈਨੂੰ ਮਨਾ ਕਰਦੀ ਪਈ ਸਾਂ ਸਕੂਲ ਨਾ ਜਾ। ਅਫਵਾਹਾਂ ਜਿਹੜੀਆਂ ਫੈਲੀਆਂ ਝੂਠੀਆਂ ਥੋੜੀ ਆ, ਸੱਚੀ ਆ। ਤੇ ਹੁਣ ਮੈਂ ਤਾਂ ਹੀ ਕਰਦੀ, ਚੁੱਪ ਕਰਕੇ ਨਾ ਅੰਦਰ ਬਹਿਣਾ ਹੈ, ਬਾਹਰ ਨਾ ਜ਼ਿਆਦਾ ਜਾਣਾ। ਮੈਨੂੰ ਤਾਂ ਟੈਨਸ਼ਨ ਹੀ ਪਈ ਹੈ, ਕੀ ਬਣੇਗਾ। ਕੋਈ ਗੱਲ ਨਹੀਂ ਹੈ, ਕੁਛ ਨਹੀਂ, ਡਰਨ ਵਾਲੀ ਗੱਲ ਨਹੀਂ ਹੈ, ਡਰਨ ਵਾਲੀ ਗੱਲ ਨਹੀਂ ਹੈ। ਚਲੋ ਅੰਦਰ ਹੀ ਬਹਿਣਾ, ਬਾਹਰ ਨਹੀਂ ਅੱਜ ਬਿਲਕੁਲ ਨਿਕਲਣਾ, ਠੀਕ ਹੈ? ਸੇਫਟੀ ਨਾਲ ਅੰਦਰ ਬਹਿ। ਸ਼ਰਾਰਤਾਂ ਨਾ ਕਰਨਾ, ਮੈਂ ਆਨੀ ਹੁਣੇ।
ਮੈਂ ਆਪਣੀਆਂ ਪੇਮੈਂਟਾਂ ਲੈ ਕੇ ਆਵਾਂ। ਜੰਗ ਦੇ ਹਾਲਾਤ ਤੇ ਬਣ ਗਏ ਪੂਰੇ ਚੰਗੀ ਤਰ੍ਹਾਂ, ਸ਼ੁਰੂ ਵੀ ਹੋ ਚੁੱਕਾ ਹਿਸਾਬ ਕਿਤਾਬ ਸਾਰਾ। ਤੇ
ਹੋਰ ਜੀ ਭਾਈ, ਕੀ ਹਾਲ ਜੇ?
ਬਸ ਠੀਕ ਹੈ ਜੀ, ਆਪ ਆਪਣੀ ਸੁਣਾਓ ਤੁਸੀਂ।
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਮੈਂ ਤੁਹਾਡੇ ਵੱਲ ਹੀ ਆਇਆ ਹਾਂ।
ਅੱਛਾ ਅੱਛਾ।
ਤੇ ਮੈਂ ਕਿਹਾ ਭਾਜੀ, ਉਹ ਨਾ ਮਾਹੌਲ ਬੜਾ ਖਰਾਬ ਜਿਹਾ ਚੱਲਣ ਡਿਆ ਜੇ।
ਅੱਛਾ ਅੱਛਾ।
ਇੰਡੀਆ ਤੇ ਪਾਕਿਸਤਾਨ ਦਾ।
ਆਹੋ, ਉਹ ਤਾਂ ਬੁਰਾ ਬੁਰਾ ਹਾਲ ਹੈ, ਉਹ ਵੱਡਾ ਹਮਲਾ ਕਰਤਾ ਭਾਰਤ ਨੇ ਪਾਕਿਸਤਾਨ ਤੇ।
ਭਾਰਤ ਨੇ ਉੱਤੇ ਹਮਲਾ ਕਰਤਾ, ਭਾਰਤ ਨੇ ਉੱਤੇ, ਤੇ ਉਹ ਬੰਦੇ ਬੰਦੇ ਵੀ ਨਾ ਮਰ ਗਏ, ਸਟ੍ਰਾਈਕ ਕੀਤੀ ਉਹਨਾਂ ਨੇ, ਕਈ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ। ਤੇ ਮਾਹੌਲ ਤੇ ਖਰਾਬ ਹੀ ਹੈ, ਅੱਗੋਂ ਉਹਨੇ ਜਵਾਬੀ ਕਾਰਵਾਈ ਵੀ ਕਰਨੀ ਹੈ, ਹੁਣ ਉਹਨੇ ਘੱਟ ਕਰਨਾ ਵਾ, ਕੋਈ ਕੁਛ ਨਾ ਕੁਛ ਕਰੇਗਾ ਹੀ।
ਉਹ ਆਹੋ,
ਰੱਬ ਜਾਣੇ ਕੀ ਕਰਦਾ। ਆਹੋ, ਤੇ ਉਹ ਮੈਂ ਕਿਹਾ ਉਹ ਮੈਨੂੰ ਉੱਪਰੋਂ ਪ੍ਰੈਸ਼ਰ ਆਣ ਡਿਆ, ਕਹਿੰਦੇ ਭਾਜੀ ਪੇਮੈਂਟਾਂ ਜਮ੍ਹਾਂ ਕਰਾ ਦਿਓ। ਜਿਸ ਦੇ ਮੈਂ ਮਾਲ ਭੇਜਿਆ, ਤੁਸੀਂ ਪੇਮੈਂਟ ਲੈਣ ਜਾਂਦੇ ਹੁੰਦੇ ਹੋ, ਪੇਮੈਂਟਾਂ ਆ ਗਈਆਂ ਨੇ?
ਪੇਮੈਂਟ ਕਿੱਥੇ ਆਉਣ ਡਈ, ਨਾ ਪੇਮੈਂਟ ਆਉਣ ਡਈ, ਨਾ ਪੇਮੈਂਟ ਜਾਣੀ ਆ। ਤੇ ਨਾ ਪੇਮੈਂਟ ਕਿਸੇ ਨੂੰ ਦੋ, ਜੋ ਕੁ ਤੁਹਾਡੇ ਕੋਲ ਹੈਗਾ ਰੱਖੋ ਕੋਲ, ਕਿਸੇ ਨੂੰ ਦੇਣ ਦੀ ਲੋੜ ਨਹੀਂ। ਕੀ ਪਤਾ ਮਾਹੌਲ ਖਰਾਬ ਹੋ ਜਾਣਾ।
ਅੱਛਾ।
ਤੇ ਹੋਰ ਘਰੇ ਰਾਸ਼ਨ ਰੂਸ਼ਨ ਪਾਇਆ ਕਿ ਨਹੀਂ?
ਉਹ ਰਾਸ਼ਨ ਉੱਤੇ ਜਿਹੜਾ ਹੁੰਦਾ ਵਾ ਤੇ ਹੁੰਦਾ ਹੀ ਆ, ਹੋਰ ਪਾ ਲੈਣੇ ਆ, ਇੱਕ ਅੱਧੇ ਮਹੀਨੇ ਦਾ ਐਕਸਟਰਾ ਹੋਰ ਪਾ ਲੈਣੇ ਆ, ਉਹ ਚ ਕਿਹੜੀ ਗੱਲ ਹੈ।
ਬਾਕੀ
ਉਹ ਮੈਨੂੰ ਫੋਨ ਤੇ ਫੋਨ ਆਣ ਡਿਆ, ਭਾਈ ਪੇਮੈਂਟ ਭੇਜੋ, ਤਾਂ ਹੀ ਫੋਨ ਕਰਦੇ ਹੋਣੇ ਕਿ ਉਹ ਮੁੜ ਕੇ ਬੰਦ ਦਾ ਕੋਈ ਪਤਾ ਨਹੀਂ ਕਿੰਨੀ ਦੇਰ ਤੱਕ ਬੰਦ ਰਹੇ, ਬਾਜ਼ਾਰ ਮਾਰਕੀਟ ਬੰਦ ਰਵੇ, ਹੈ ਨਾ?
ਮਾਰਕੀਟਾਂ ਬੰਦ ਆ।
ਹਾਂ।
ਹਮਲੇ ਵੀ ਕਿੰਨੇ ਜਣੇ, ਹੁਣ ਲੜਾਈ ਤੁਹਾਨੂੰ ਪਤਾ।
ਗੌਰਮੈਂਟ ਜਗ੍ਹਾ ਜਗ੍ਹਾ ਅਨਾਉਂਸਮੈਂਟ ਕਰਨ ਡਈ ਹੈ, ਆਪਣਾ ਆਪ ਬਚਾ ਕੇ ਰੱਖੋ, ਅਲਾਰਮ ਵੱਜੇਗਾ, ਕਈ ਕੁਛ, ਕਈ ਚੀਜ਼ਾਂ ਦੱਸਣ ਡਈ ਹੈ ਗੌਰਮੈਂਟ। ਤੇ ਇਹ ਤੇ ਕੰਮ ਤੇ ਤੁਹਾਡੀ ਪੇਮੈਂਟ ਵੀ ਆਪਣੀ ਵੀ ਥੋੜੀ ਹੈਗੀ ਸੀ, ਉਹ ਵੀ ਫਿਰ ਬਾਅਦ ਚ ਦਿਓਗੇ?
ਮਾਹੌਲ ਬਹੁਤ ਖਰਾਬ ਹੈਗਾ। ਮੈਂ ਤੁਹਾਨੂੰ ਦੱਸਿਆ ਵਾ, ਕੋਈ ਕਿਸੇ ਨੂੰ ਪੈਸਾ ਨਹੀਂ ਦੇਣਾ, ਜਿਹੜਾ ਕੋਲ ਹੈ ਰੱਖੋ ਬਸ। ਮੈਂ ਵੀ ਨਹੀਂ ਦੇਣਾ ਕਿਸੇ ਨੂੰ ਪੈਸਾ।
ਫਿਲਹਾਲ ਤੇ ਕਾਰੋਬਾਰ ਵੀ ਸਾਰੇ ਠੱਪ ਹੋ ਗਏ।
ਕਾਰੋਬਾਰ ਠੱਪ ਹੋਣੇ।
ਹੈ ਨਾ? ਤੇ ਜਿਹੜਾ ਥੋੜਾ ਬਹੁਤਾ ਕੋਲ ਉਹ ਹੀ ਖਾਓ ਫਿਰ, ਇਹੀ ਮਾਹੌਲ ਹੋਇਆ ਨਾ, ਪਤਾ ਨੀ ਜਿਹੜਾ ਕੋਲ ਹੈ ਉਹ ਹੀ ਖਾਵਾਂਗੇ।
ਉਹੀ। ਉਹੀ ਬਚਾ ਕੇ, ਕੰਜੂਸੀ ਕਰਕੇ।
ਕੰਜੂਸੀ ਕਰਕੇ, ਹੈ ਨਾ?
ਹਾਂ।
ਇਹ ਤੇ ਕੰਮ ਖਰਾਬ, ਬਹੁਤ ਜ਼ਿਆਦਾ ਕੰਮ ਖਰਾਬ ਹੋ ਗਿਆ ਹੈ। ਕੋਈ ਇਹ ਜਿਹੜੀ ਇਹ ਜੰਗ ਛਿੜ ਗਈ, ਕਿਵੇਂ ਵੇਖਿਆ ਜਾਵੇ।
ਜੰਗ ਤੇ ਆ ਰਿਹਾ ਜੀ।
ਤੇ ਆਰਥਿਕ ਨੁਕਸਾਨ ਇਹਦਾ ਕਿੰਨਾ ਹੈਗਾ?
ਬਹੁਤ ਜ਼ਿਆਦਾ ਨੁਕਸਾਨ ਹੈਗਾ।
ਹਰ ਚੀਜ਼
ਜਾਨੀ ਮਾਲੀ ਸਭ ਨੁਕਸਾਨ ਹੋਣੇ ਆ।
ਹਾਂ।
ਬਿਜ਼ਨਸ ਰੁਕ ਜਾਣੇ ਆ, ਕੰਮ ਕਾਰ ਰੁਕ ਜਾਣੇ ਆ, ਬੜੇ ਬੁਰੇ ਹਾਲ ਹੋ ਸਕਦੇ ਆ।
ਬੱਚਿਆਂ ਦਾ ਵੀ ਮਾਹੌਲ ਖਰਾਬ, ਬੱਚਿਆਂ ਦੇ ਸਕੂਲੋਂ ਛੁੱਟੀਆਂ ਹੋ ਗਈਆਂ ਜੇ, ਅੱਗੇ ਅਖੀਰ ਦੇ ਉਹ ਪੇਪਰ ਚੱਲਣ ਡੇ ਨੇ।
ਹਾਂ।
ਤੇ ਪੇਪਰਾਂ ਵਿੱਚ ਵੀ ਛੁੱਟੀਆਂ ਹੋ ਗਈਆਂ ਇਹਨਾਂ ਦੇ ਕਲਾਸ ਸਕੂਲ ਦੇ, ਉਹ ਜਿਹੜਾ ਹੈਗਾ ਉਹ ਸਾਲ ਹੀ ਮਾਰੇ ਜਾਣੇ ਜੇ, ਉਹ ਹਿਸਾਬ ਹੋ ਗਿਆ ਇਹਨਾਂ ਦਾ।
ਇਹ ਪਤਾ ਕੀ ਆ, ਦੇਸ਼ ਬੜਾ ਪਿੱਛੇ ਚੱਲ ਜਾਂਦਾ ਵਾ ਜਦੋਂ ਜੰਗ ਚੱਲਦੀ ਆ ਨਾ।
ਹਾਂਜੀ।
ਦੇਸ਼ ਬਹੁਤ ਪਿੱਛੇ ਚੱਲ ਜਾਂਦਾ ਵਾ, ਭਾਵੇਂ ਪਾਕਿਸਤਾਨ, ਭਾਵੇਂ ਹਿੰਦੁਸਤਾਨ, ਭਾਵੇਂ ਅਮਰੀਕਾ ਹੋਵੇ, ਦੇਸ਼ ਨੂੰ ਨੁਕਸਾਨ ਹੁੰਦਾ ਵਾ, ਬੈਕਗ੍ਰਾਉਂਡ ਤੇ ਚੱਲ ਜਾਂਦਾ ਵਾ।
ਵੈਸੇ ਇਸ ਮੁੱਦੇ ਤੇ ਸੋਚਣਾ ਚਾਹੀਦਾ ਚੰਗੀ ਤਰ੍ਹਾਂ ਕਿ ਜੰਗ ਕਰਨੀ ਹੈ ਕਿ ਨਹੀਂ ਕਰਨੀ। ਕਈ ਨੁਕਸਾਨ ਇਹ ਵੀ ਹੁਣ ਵੀ ਤੇ ਨੁਕਸਾਨ ਬਰਦਾਸ਼ਤ ਕਰਨਗੇ ਹੀ, ਇੰਨਾ ਨੁਕਸਾਨ ਬਰਦਾਸ਼ਤ ਤੋਂ ਬਾਅਦ ਹੋਏਗਾ। ਇੰਡੀਆ ਕੀ ਹਰ ਦੇਸ਼ ਕਰਜ਼ਾਈ ਹੋ ਜਾਂਦਾ ਭਾਜੀ ਇਹਦੇ ਵਿੱਚ।
ਹਰ ਦੇਸ਼ ਕਰਜ਼ਾਈ।
ਤੇ ਨਹੀਂ? ਚਲੋ ਬਾਕੀ ਪ੍ਰਧਾਨ ਮੰਤਰੀ ਨੂੰ ਪਤਾ ਹੋਵੇ।
ਵੱਡੀ ਗੱਲ ਇਹ ਹੈਗੀ ਉਹ ਕਿ ਜਿਹਦੇ ਕੋਲ ਪੈਸਾ ਵਾ ਉਹਨੂੰ ਕੋਈ ਫਰਕ ਨਹੀਂ ਪੈਣਾ।
ਕੋਈ ਫਰਕ ਨਹੀਂ ਗਾ, ਸਹੀ ਗੱਲ ਹੈ।
ਤੇ ਜਿਹਦੇ ਕੋਲ ਪੈਸਾ ਨਹੀਂ ਹੈਗਾ, ਉਹ ਬੰਦਾ ਮਰਨਾ ਜੀ।
ਜਿਹੜੇ ਸਾਡੇ ਵਰਗੇ ਮੀਡੀਅਮ ਬੰਦੇ ਹੈਗੇ, ਉਹ ਰਹਿ ਜਾਂਦੇ।
ਬੜਾ ਬੁਰਾ ਹਾਲ ਹੋ ਜਾਣਾ ਮੇਰੇ ਹਿਸਾਬ ਨਾਲ। ਕੰਮ ਕਾਰ ਹੀ ਬੰਦ ਜਿਹੜਾ
ਜਿਹੜੇ ਜ਼ਿਆਦਾ ਗਰੀਬ ਤਬਕੇ ਦੇ ਬੰਦੇ ਹੁੰਦੇ, ਉਹ ਤੇ ਮੰਗ ਕੇ ਵੀ ਖਾ ਲੈਂਦੇ ਆ। ਮੀਡੀਅਮ ਬੰਦਾ ਮੰਗ ਕੇ ਨਹੀਂ ਖਾ ਸਕਦਾ ਕਿਸੇ।
ਓਏ ਅੱਜ ਕੱਲ੍ਹ ਸਾਰੇ ਬੰਦੇ ਸਹੀ, ਕੋਈ ਨਹੀਂ ਕਿਸੇ ਕੋਲ ਮੰਗਦਾ। ਹਾਂ। ਅਗਲੇ ਕਹਿੰਦੇ ਆਪਣਾ ਪਕਾਓ ਤੇ ਖਾਓ। ਤੇ ਕੋਈ ਰੱਬ ਤਰਸੀ ਦੇ ਦੇ, ਉਹ ਲੈ ਲੈਂਦੇ, ਮੰਗ ਮੁੰਗਦਾ ਨਹੀਂ ਕੋਈ ਵੀ ਅੱਜ ਕੱਲ੍ਹ। ਜੇ ਬੰਬ ਦਾ ਕੀ ਪਤਾ ਕਿੱਥੇ ਡਿੱਗ ਪੈਣਾ।
ਕੋਈ ਭਰੋਸਾ ਨਹੀਂ ਜੀ, ਕੋਈ ਬੰਬ ਦਾ ਕੋਈ ਭਰੋਸਾ ਨਹੀਂ।
ਵੇਖੋ, ਮਕਾਨ ਕਿੱਡੇ ਕਿੱਡੇ ਸੋਹਣੇ ਬਣੇ, ਨੁਕਸਾਨ ਪਤਾ ਕਿੰਨਾ ਹੋ ਜਾਣਾ ਵਾ ਲਾਗੇ।
ਹਾਂ।
ਤੇ ਬੰਬ ਦਾ ਕੋਈ ਪਤਾ ਨਹੀਂ, ਦੁਨੀਆ ਕਿੰਨੀ ਮਰ ਜਾਣੀ, ਕੋਈ ਪਤਾ ਨਹੀਂ।
ਨਾਲੇ ਛੋਟੇ ਛੋਟੇ ਬੱਚੇ ਹੈਗੇ ਲੋਕਾਂ ਦੇ, ਤੇ ਉਹਨਾਂ ਦਾ ਵੀ ਨੁਕਸਾਨ ਹੋਏਗਾ।
ਤੇ ਤੂੰ ਵੀ ਭਰਾ ਆਪਣੇ ਘਰੇ ਰਾਸ਼ਨ ਰੂਸ਼ਨ ਪਾ ਲਈਂ।
ਉਹ ਤੇ ਮੈਂ ਪਾ ਹੀ ਲੈਣਾ ਵਾ, ਤੁਹਾਡੇ ਕੋਲ ਪੈਸੇ ਧੇਲਾ ਲੈ ਕੇ ਪਾਉਣਾ ਵਾ।
ਆਪ ਪੂਆ ਨਹੀਂ ਮਿਲਣਾ ਕੋਈ ਇਹਦੇ। ਪੈਸਾ ਨਹੀਂ ਕੋਈ ਮਿਲਣਾ ਭਾ ਇਹ।
ਤੇ ਉਹਨੇ ਪੈਸੇ ਤੁਹਾਡੇ ਕੋਲ ਲੈਣੇ ਆ, ਤੁਹਾਡੇ ਕੋਲ ਕੰਮ ਕਰਦਾ, ਉਹਨੇ ਕਿੱਥੋਂ ਲੈਣੇ ਆ?
ਭਾਈ ਪੈਸੇ ਅੱਗੋਂ ਮਿਲਣਗੇ ਸਾਨੂੰ ਤੇ ਫੇਰ ਹੀ ਅਸੀਂ ਦੇਵਾਂਗੇ।
ਰਾਸ਼ਨ ਰੂਸ਼ਨ ਲੈ ਦਿਓ ਨਾ ਉਹਨੂੰ, ਮਹੀਨੇ ਕੁ ਦਾ ਰਾਸ਼ਨ ਪਾ ਦਿਓ ਜੇ, ਪੈਸੇ ਪੂਸੇ ਤੇ ਉਹਨੇ ਤੁਹਾਡੇ ਕੋਲ ਹੀ ਲੈਣੇ ਨੇ।
ਰਾਸ਼ਨ ਭਾਈ ਇਹ ਕੋਈ ਨਹੀਂ ਪੈਣਾ, ਜੰਗ ਲੱਗਣ ਡਈ ਤੇ ਰਾਸ਼ਨ ਲੱਭਣ ਡਏ। ਆਪਾਂ ਨੇ ਕਿੱਥੇ ਲੁਕਣਾ ਪੈਣਾ ਵਾ?
ਬਚਤ ਹੁੰਦੀ ਆ ਬੰਦੇ ਵੱਲੋਂ।
ਉਹ ਕੋਈ ਨਹੀਂ, ਸਾਡੇ ਘਰੇ ਰਹੀ
ਮੇਰੇ ਸਾਹਮਣੇ ਕਹਿਣ ਡਏ ਆ, ਤੈਨੂੰ ਬਾਅਦ ਨਾ ਪਾ ਦੇਣਾ, ਮੇਰੇ ਸਾਹਮਣੇ ਕਹਿਣ ਡਏ ਜੀ।
ਨਹੀਂ ਨਹੀਂ, ਤੂੰ ਸਾਡੇ ਘਰੇ ਰਹਿ, ਉੱਥੋਂ ਘਰੋਂ ਖਾਈ ਜਾਈਂ। ਘਰੇ ਰਹੀਂ ਤੂੰ।
ਚਲੋ ਠੀਕ।
ਚੱਲ ਚੱਲ, ਕਰੋ ਕਰੋ, ਤੁਸੀਂ ਆਪਣਾ ਕੰਮ ਕਰੋ ਯਾਰ, ਕੋਈ ਗੱਲ ਨਹੀਂ।
ਕੋਈ ਨਹੀਂ ਆ।
ਠੀਕ ਹੈ ਨੀ?
ਕੋਈ ਨਹੀਂ, ਵੇਖਦੇ ਆ, ਕੋਈ ਗੱਲ ਨਹੀਂ।
ਚਲੋ ਵੇਖੋ ਜੋ ਹਿਸਾਬ ਦਾ ਬਣੇਗਾ ਨਾ।
ਹਾਂ।
ਤੇ ਬਾਕੀ ਇਹ ਹੈ ਕਿ ਆਪਣੇ ਆਪ ਨੂੰ ਬਚਾ ਕੇ ਰੱਖੋ ਭਾਜੀ, ਬਾਹਰ ਨਿਕਲਣ ਦੀ ਲੋੜ ਕੋਈ ਨਹੀਂ ਗੀ।
ਇੱਕ ਦੋ ਦਿਨਾਂ ਦੀ ਕਹਿੰਦੇ ਲਾਈਟ ਵੀ ਬੰਦ ਹੋਈ।
ਹਾਂ, ਲਾਈਟਾਂ ਬੰਦ ਨਹੀਂ ਆ। ਉਹ ਗਲੀ ਮੁਹੱਲੇ ਮੈਂ ਫੇਕ ਸੁਣ ਕੇ ਆਇਆ, ਉਧਰੋਂ ਅਨਾਉਂਸਮੈਂਟ ਕਰਨ ਡਈ ਗਵਰਨਮੈਂਟ ਨੇ, ਮੁਹੱਲੇ ਦੇ ਇੱਕ ਬੰਦੇ ਨੂੰ ਕੋਈ ਉਹ ਮਾਈਕ ਦੇ ਦਿੱਤੇ ਨੇ, ਤੇ ਉਹ ਕਹਿੰਦੇ ਆ ਸਾਡੀ ਅਨਾਉਂਸਮੈਂਟ ਕਰੀ ਜੋ ਤੁਸੀਂ। ਸਾਡੀ ਕੀ ਕਰਨੀ ਆ, ਆਪਣੀ ਓ ਕਰਨੀ ਆ ਭਾਜੀ, ਆਪਣੀ ਸੇਫਟੀ। ਕਹਿੰਦੇ ਮਹੱਲੇ ਵਾਲੇ ਨੂੰ
ਪਾਣੀ ਦੀ ਮੁਸ਼ਕਲ ਹੋ ਜਾਣੀ ਏ, ਬਲੈਕ ਆਊਟ ਹੋ ਗਈ ਜੇ।
ਹਾਂ।
ਅੱਜ ਕੱਲ੍ਹ ਬੱਤੀ ਦੇ ਸਾਰਾ
ਪਾਣੀ ਪੂਣੀ ਭਰ ਕੇ ਰੱਖ ਲਈਏ ਆਪਾਂ, ਹੈਨਾ?
ਚਲੋ ਕੋਈ ਨਹੀਂ, ਵਾਹਿਗੁਰੂ ਮਹਾਰਾਜ ਭਲਾ ਕਰੇ ਸਭ ਦਾ।
ਮਹਾਰਾਜ ਸਭ ਦਾ ਭਲਾ ਕਰੇ।
ਹਾਂ।
ਚਲੋ ਠੀਕ ਹੈ ਭਾਜੀ।
ਚੰਗਾ ਜੀ ਮਹਾਰਾਜ।
ਮਿਲਦੇ ਆਂ ਬਾਅਦ 'ਚ।
ਅੱਜ ਪਾਲਕ ਪਨੀਰ ਬਣਾਉਣੀ, ਮੈਂ ਉਡੀਕਣ ਡਈ ਭਾਈ ਨੂੰ, ਆਇਆ ਹੀ ਨਹੀਂ ਆ। ਹੈਂ?
ਆਂਟੀ, ਕੀ ਹੋਇਆ ਤੁਹਾਨੂੰ?
ਹਾਂਜੀ।
ਕੀ ਹੋਇਆ? ਤੁਸੀਂ ਤਾਂ ਬੜੇ ਤਿਆਰ ਸ਼ਿਆਰ ਹੋ ਕੇ ਬੈਠੇ ਹੋ, ਤੁਹਾਨੂੰ ਕੁਝ ਪਤਾ ਨਹੀਂ ਕੀ ਹੋਇਆ?
ਨਾ, ਮੈਨੂੰ ਤਾਂ ਪਤਾ ਹੀ ਨਹੀਂ।
ਤੁਸੀਂ ਖਬਰਾਂ ਕਦੀ ਸੁਣਦੇ ਨਹੀਂ ਪਏ?
ਨਾ, ਮੈਂ ਸੁਣੀਆਂ ਹੀ ਨਹੀਂ।
ਉਹ ਫੇਰ ਉੱਠ ਜਾਓ, ਬੈਠੇ ਕਿਉਂ ਵਾ? ਹੁਣ ਇੱਥੇ ਬੈਠਣ ਦਾ ਸਮਾਂ ਗਿਆ ਹੁਣ।
ਹਾਂ।
ਭਾਰਤ ਨੇ ਪਾਕਿਸਤਾਨ ਤੇ ਹਮਲਾ ਕਰਤਾ ਹੈ।
ਅੱਛਾ।
ਆਹੋ, ਮੇਰੇ ਦਿਲ ਦੀ ਧੜਕਣ ਵੇਖੋ ਕਿੰਨੀ ਤੇਜ਼ ਹੋ ਗਈ ਹੈ। ਮੈਂ ਇੰਨਾ ਡਰਦੀ ਪਈ ਆ, ਮੇਰੇ ਬੱਚੇ ਵੀ ਸਕੂਲ ਤੋਂ ਘਰ ਆ ਗਏ ਆ।
ਅੱਛਾ।
ਤੁਹਾਨੂੰ ਨਹੀਂ ਪਤਾ ਮਾਹੌਲ ਖਰਾਬ ਹੋ ਜਾਣਾ ਕਿਸੇ ਵੀ ਟਾਈਮ।
ਮੈਨੂੰ ਪਤਾ ਹੀ ਨਹੀਂ ਆ।
ਤੁਸੀਂ ਖਬਰਾਂ ਕਦੀ ਲਾਈਆਂ ਹੋਣ ਤੇ ਤਾਂ ਹੀ ਨਾ। ਇੱਥੇ ਸਬਜੀ ਸੁਬਜੀ ਜੋ ਬਣਾਉਣਾ ਨਾ, ਟਾਈਮ ਸਿਰ ਬਣਾ ਲਓ। ਇਹ ਬੱਤੀ ਪਾਣੀ ਗੁੱਲ ਹੋਏ ਨੇ, ਇਹ ਸਾਰਾ ਕੁਛ।
ਹਾਂ, ਅੱਛਾ।
ਅਨਾਉਂਸਮੈਂਟ ਕਿੰਨੀ ਹੁੰਦੀ ਪਈ ਬਾਹਰ, ਤੁਹਾਨੂੰ ਨਹੀਂ ਪਤਾ? ਉਹ ਕਹਿੰਦੇ ਪਾਣੀ ਭਰ ਲਓ।
ਨਾ, ਮੈਨੂੰ ਪਤਾ ਹੀ ਨਹੀਂ। ਮੇਰਾ ਤਾਂ ਮੁੰਡਾ ਵੀ ਚੱਲ ਗਿਆ ਕੰਮ ਤੇ, ਮੇਰੀ ਨੂੰਹ ਵੀ ਗਈ ਆ।
ਭਾਈ ਕੰਮ ਤੇ?
ਹਾਂ, ਕੰਮ ਤੇ।
ਉਹਨਾਂ ਨੂੰ ਫੋਨ ਕਰੋ।
ਤੇ ਫੋਨ ਨਹੀਂ ਦੇ ਕੇ ਗਏ ਮੈਨੂੰ।
ਤੇ ਭਾਬੀ ਵੀ ਕੰਮ ਤੇ?
ਭਾਬੀ ਵੀ ਚੱਲ ਗਈ ਕੰਮ।
ਯਾਰ, ਉਹਨਾਂ ਨੂੰ ਜਿਵੇਂ ਮਰਜ਼ੀ ਫੋਨ ਕਰੋ ਕਿ ਟਾਈਮ ਸਿਰ ਘਰ ਆਏ, ਦੂਰ ਦਰਾਡੇ ਨਾ ਜਾਣ ਅੱਜ, ਤੇ ਬੱਚਿਆਂ ਨੂੰ ਵੀ ਕੋਠੇ ਕੁੱਠੇ ਨਾ ਭੇਜੋ। ਅਨਾਉਂਸਮੈਂਟ ਮਹੱਲੇ 'ਚ ਕਰਦੇ ਵੇ, ਤੁਸੀਂ ਤੇ ਅੰਦਰ ਬੈਠੇ ਹੋ, ਇੰਨੀ ਅਨਾਉਂਸਮੈਂਟ ਹੁੰਦੀ ਵੀ ਸਵੇਰ ਦੀ।
ਅੱਛਾ। ਤੇ ਮੈਨੂੰ ਤਾਂ ਪਤਾ ਹੀ ਨਹੀਂ।
ਤੇ ਨਾ ਆਪਣੇ ਬੱਚਿਆਂ ਨੂੰ ਕੋਠੇ ਛੱਤ ਤੇ ਵੀ ਨਾ ਜਾਣ ਦਿਓ, ਦਰਵਾਜ਼ੇ ਦਰਵਾਜ਼ੇ ਆਪਣੇ ਬੰਦ ਰੱਖੋ, ਪਾਣੀ ਪੂਣੀ ਭਰ ਲਓ। ਬੱਤੀ ਜਾਏਗੀ ਨਾ, ਇਨਵੇਟਰ ਤੇ ਬਿਲਕੁਲ ਨਾ ਜਗਾਣਾ।
ਅੱਛਾ।
ਇਨਵੇਟਰ ਦੀ ਮਾੜੀ ਜਿਹੀ ਵੀ ਬੱਤੀ ਚੱਲੇਗੀ ਨਾ, ਬਲੈਕ ਆਊਟ ਹੋਇਆ ਨਾ ਬਿਲਕੁਲ 10 ਵਜੇ ਰਾਤੀ, ਤੇ ਲਾਈਟਾਂ ਬੰਦ ਹੋ ਜਾਣੀਆਂ, ਤੇ ਇਨਵੇਟਰ ਵੀ ਨਾ ਜਗਾਣਾ। ਮਾੜੀ ਜਿਹੀ ਬੱਤੀ ਦੀ ਰੋਸ਼ਨੀ ਨਾ ਹੋਵੇ ਨਾ, ਦੁਸ਼ਮਣਾਂ ਨੂੰ ਪਤਾ ਲੱਗ ਜਾਣਾ ਤੇ ਉਹਨਾਂ ਨੇ ਬੰਬ ਸੁੱਟ ਦੇਣੇ ਨੇ ਤੇ ਪੂਰਾ ਮਹੱਲੇ ਦਾ ਮਹੱਲਾ ਉੱਡ ਜਾਣਾ, ਪੂਰਾ ਮਹੱਲਾ ਹੀ ਉੱਡ ਜਾਣਾ ਇਹ। ਤੇ ਮੈਂ ਉਹੀ ਕਹਿੰਦੀ ਆ, ਇੱਕ ਦੀ ਗਲਤੀ ਸਾਰਿਆਂ ਨੂੰ ਲੈ ਡੁੱਬੇਗੀ।
ਅੱਛਾ।
ਕੋਈ ਗਲਤੀ ਨਾ ਇਹੋ ਜਿਹੀ ਕਰਨਾ ਕੋਈ ਵੀ। ਤੇ ਮੈਂ ਸਾਰਿਆਂ ਨੂੰ ਘਰ ਘਰ ਜਾ ਕੇ ਮੈਂ ਦੱਸਦੀ ਵੀ ਆ, ਮੈਂ ਕਿਹਾ ਆਪਣਾ ਪਾਣੀ ਭਰਨਾ, ਮੈਨੂੰ ਆਪਣੇ ਪਾਣੀ।
ਮੈਨੂੰ ਤਾਂ ਪਤਾ ਹੀ ਨਹੀਂ। ਮੇਰੇ ਤੇ ਬੱਚੇ ਵੀ ਸਕੂਲ ਗਏ ਆ।
ਸਕੂਲੋਂ ਆਉਂਦੇ ਹੀ ਹੋਣੇ ਛੋਟੇ ਪੋਤਰੇ?
ਹਾਂ, ਮੇਰੇ
ਉਹ ਆਉਂਦੇ ਹੋਣੇ, ਫਿਰ ਰਸਤੇ 'ਚ ਹੀ ਹੋਣੇ ਆ। ਹੁਣ ਮੈਨੂੰ ਤੇ ਆਪ ਟੈਨਸ਼ਨ ਪਈ, ਮੇਰਾ ਆਪਣਾ ਘਰ ਵਾਲਾ ਸਵੇਰ ਦਾ ਕੰਮ ਤੇ ਗਿਆ ਹੋਇਆ, ਤੁਹਾਨੂੰ ਕੀ ਕਹਿੰਦੀ, ਉਹ ਤੇ ਆਪਣਾ ਗਿਆ, ਹਾਲੇ ਤੱਕ ਆਇਆ ਹੀ ਨਹੀਂ ਆ। ਤੇ ਪਾਣੀ ਪੂਣੀ ਵੀ ਭਰ ਲਵਾਂ ਮੈਂ ਵੀ ਜਾ ਕੇ। ਤੇ ਹੁਣ ਮੈਂ ਤੁਹਾਨੂੰ ਤਰੀਕੇ ਦੱਸਦੀ ਕਿਹੜੇ ਬਚਣ ਦੇ, ਜਦੋਂ ਹਮਲਾ ਹੁੰਦਾ ਨਾ, ਹਵਾਈ ਹਮਲੇ। ਇੱਧਰ ਆਓ, ਮੈਂ ਤੁਹਾਨੂੰ ਦੱਸਾਂ ਕਿੱਥੇ ਕਿੱਥੇ ਖੜੇ ਹੋਣਾ।
ਅੱਛਾ।
ਇਹ ਇੰਜ ਨਹੀਂ ਖੜੇ ਹੋਣਾ ਤੁਸੀਂ, ਵਿਚਕਾਰ ਨਹੀਂ ਖੜੇ ਹੋਣਾ, ਠੀਕ ਹੈ?
ਅੱਛਾ।
ਜਦੋਂ ਕੋਈ ਹਵਾਈ ਜਹਾਜ਼ ਚੱਲਣਗੇ।
ਅੱਛਾ।
ਤੇ ਆਹ ਜਿਹੜੇ ਕਾਰਨਰ ਹੈਗੇ ਨਾ ਬੂਹੇ ਦੇ ਨਾਲ, ਇੱਥੇ ਖੜੇ ਹੋਏ ਨਾ, ਇਹ ਇੱਥੇ ਪਿੱਲਰ ਹੁੰਦੇ ਨਾ, ਹੈਵੀ ਹੁੰਦੇ ਆ, ਇੱਥੇ ਖੜੇ ਹੋਣਾ ਤੇ ਡਰਨਾ ਨਾ।
ਅੱਛਾ। ਹਾਂਜੀ।
ਹਵਾਈ ਜਹਾਜ਼ ਦੀ ਆਵਾਜ਼ ਵਾਧੂ ਉੱਚੀ, ਸਾਇਰਨ ਵੱਜਣੇ, 2 ਤੋਂ 5 ਕਿਲੋਮੀਟਰ ਤੱਕ ਆਵਾਜ਼ ਜਾਣੀ ਹੈ, ਉੱਚੀ ਉੱਚੀ ਆਵਾਜ਼ ਜਾਣੀ ਹੈ। ਤੇ ਡਰਨਾ ਨਾ, ਡਰ ਕੇ ਆਪਣਾ ਬੀਪੀ ਨਾ ਘਟਾ ਲੈਣਾ ਜਾਂ ਵਧਾ ਲੈਣਾ, ਸ਼ੂਗਰ ਕੰਟਰੋਲ 'ਚ ਰਹਿਣ
ਮੇਰੀ ਸ਼ੂਗਰ ਨਹੀਂ ਹੈਗੀ, ਮੇਰਾ ਬੀਪੀ
ਅੱਛਾ, ਬੀਪੀ ਹੈਗਾ ਤੇ ਧਿਆਨ ਰੱਖਣਾ, ਡਰਨਾ ਨਾ, ਘਬਰਾਣਾ ਨਾ। ਆਪਾਂ ਡਰਾਂਗੇ, ਡਾਕਟਰ ਤੇ ਵੀ ਨਹੀਂ ਜਾ ਸਕਦੇ ਉਸ ਟਾਈਮ। ਤੇ ਆਪਣੀ ਸੇਫਟੀ, ਆਰਾਮ ਨਾਲ ਕੂਲ ਰਹਿਣਾ, ਕੋਈ ਡਰਨ ਵਾਲੀ ਗੱਲ ਨਹੀਂ। ਸਰਕਾਰ ਸਾਰਾ ਕੁਝ ਉਹਨਾਂ ਨੇ ਆਪੇ ਸਰਕਾਰ ਨੇ ਨਿਬੇੜ ਲੈਣਾ। ਪਰ ਹੁਣ ਟੈਨਸ਼ਨ ਤੇ ਹੁੰਦੀ ਹੈ, ਕੀ ਕਰਾਂ, ਪਰਿਵਾਰ ਦੀ ਤੇ ਹੁੰਦੀ ਹੈ ਨਾ, ਪਰ ਘਬਰਾਣਾ ਨਹੀਂ ਹੈ ਬਿਲਕੁਲ।
ਮੈਨੂੰ ਤੇ ਟੈਨਸ਼ਨ ਬੜੀ ਲੱਗੀ, ਮੇਰਾ ਮੁੰਡਾ
ਮੈਨੂੰ ਆਪਣੀ ਟੈਨਸ਼ਨ ਲੱਗੀ, ਪਰ ਘਬਰਾਉਣਾ ਨਹੀਂ ਆਂਟੀ। ਆਪਾਂ ਘਬਰਾਵਾਂਗੇ, ਸਾਡੇ ਬੱਚੇ ਕੀ ਕਰਨਗੇ ਫਿਰ? ਇਸ ਕਰਕੇ ਇੱਥੇ ਸਾਈਡਾਂ ਤੇ ਕਰਨੇ ਆ, ਬਹੁਤੀ ਗੱਲ ਹੈ ਨਾ, ਕੋਈ ਕਾਊਂਟਰ ਜਾਂ ਲੱਕੜੀ ਦਾ ਕੋਈ ਬਣਿਆ ਹੋਵੇ ਨਾ, ਇੱਥੇ ਮਤਲਬ ਨੀਚੇ ਨੀਚੇ ਵਾਲੇ ਸਾਈਡ ਛੁਪ ਜਾਣਾ ਕਿਤੇ ਥੱਲੇ ਥੱਲੇ। ਅਲਮਾਰੀ, ਅਲਮੀਰਾ ਹੈਗੀ ਤੁਹਾਡੀ? ਅਲਮੀਰਾ ਤੁਹਾਨੂੰ ਮੈਂ ਦੱਸਾਂ, ਇੱਧਰ ਆਓ, ਮੈਂ ਵੇਖਿਆ YouTube ਤੇ ਕਿਵੇਂ ਦੱਸਦੇ ਪਏ ਸੀ। ਅਲਮੀਰਾ ਖੋਲ ਕੇ ਨਾ, ਇੱਥੇ ਬਹਿ ਜਾਣਾ ਜਦੋਂ ਹਵਾਈ ਜਹਾਜ਼ ਦੀ ਆਵਾਜ਼ ਆਵੇ, ਬਹੁਤਾ ਖਤਰਾ ਮਹਿਸੂਸ ਹੋਵੇ। ਐ ਨਹੀਂ ਅਲਮਾਰੀ ਨਹੀਂ ਬੰਦ ਕਰਨੀ, ਖੁੱਲ੍ਹੀ ਵਿੱਚ ਹੀ ਬਹਿ ਜਾਣਾ ਇੰਜ ਕਰਕੇ।
ਅੱਛਾ।
ਆਹੋ, ਠੀਕ ਹੈ?
ਠੀਕ ਹੈ।
ਕੋਈ ਡਰਨਾ ਨਾ, ਫਿਰ ਵੀ ਸੇਫ ਰਹਿਣਾ, ਕਿਉਂਕਿ ਥੋੜਾ ਸਪੋਰਟ ਹੋ ਜਾਂਦੀ ਹੈ ਨਾ। ਬਸ, ਬਸ, ਮੈਂ ਬਾਕੀਆਂ ਨੂੰ ਵੀ ਦੱਸ ਦਵਾਂ। ਠੀਕ ਹੈ? ਹੋਰ ਕੀ, ਆਪਣੇ ਪਰਿਵਾਰ ਦੀ ਫਿਕਰ ਹੁੰਦੀ ਹੈ, ਆਪਣੀ ਗਲੀ ਮੁਹੱਲੇ ਦੀ।
ਮੈਂ ਤੇ ਆ ਬੜੇ ਪਰਿਵਾਰ ਦੇ, ਮੇਰਾ ਤੇ ਗਿਆ ਹੀ ਤੇ ਮੈਨੂੰ ਤੇ ਟੈਨਸ਼ਨ ਲੱਗੀ।
ਚਲੋ, ਆਪਣਾ ਟਾਈਮ ਸਿਰ ਰੋਟੀ ਪਾਣੀ ਸਬਜ਼ੀ ਬਣਾ ਕੇ ਨਾ, ਆਪਣਾ ਚੁੱਪਚਾਪ ਬੂਹੇ ਬੰਦ ਕਰਕੇ ਲਾਈਟ ਬਿਲਕੁਲ ਨਾ ਜਗਾਣਾ। ਬਾਰ-ਬਾਰ ਕਹਿੰਦੇ ਵੀ ਲਾਈਟ ਬਿਲਕੁਲ ਨਹੀਂ ਜਗਣੀ ਚਾਹੀਦੀ।
ਨਹੀਂ ਜਗਾਉਂਦੇ।
ਆਹੋ, ਚਲੋ ਠੀਕ ਆ ਆਂਟੀ, ਮੈਂ ਹੋਰ ਵੀ ਜਾਵਾਂ। ਮੈਨੂੰ ਤਾਂ ਆਪ ਫਿਕਰ ਪਈ, ਮੇਰਾ ਘਰ ਵਾਲਾ ਆਪ ਨਹੀਂ ਆਇਆ ਹਾਲੇ ਤੱਕ। ਉਹਨੂੰ ਮੈਂ ਕਿਹਾ ਵੀ ਸੀ, ਫੋਨ ਵੀ ਸਵਿਚ ਆਫ ਕਰ ਛੱਡਿਆ ਸੀ।
ਹੈਲੋ, ਹੈਲੋ, ਹੈਲੋ। ਸਰਕਾਰ ਵੱਲੋਂ ਬੇਨਤੀ ਕੀਤੀ ਜਾਂਦੀ ਹੈ, ਇਹ ਮਹੱਲਾ ਵਾਸੀਓ, ਕਿ ਜੰਗ ਦੇ ਪੂਰੇ ਆਸਾਰ ਬਣ ਚੁੱਕੇ ਹਨ ਤੇ ਸੁਣਨ ਚ ਆਇਆ ਹੈ ਕਿ ਇੰਡੀਆ ਵੱਲੋਂ ਵੀ ਸਟ੍ਰਾਈਕ ਕੀਤੀ ਜਾ ਚੁੱਕੀ ਹੈ ਤੇ ਪੂਰੇ ਆਸਾਰ ਹਨ ਜੰਗ ਦੇ। ਸੋ ਬੇਨਤੀ ਇਹ ਹੈ ਕਿ ਮਹੱਲਾ ਵਾਸੀਓ, ਇਹ ਤੋਂ ਥੋੜਾ ਸਤਰਕ ਰਹੋ, ਆਪਣੇ ਆਪ ਨੂੰ ਸੇਫ ਕਰੋ। ਬਾਹਰ ਕਿਸੇ ਨੇ ਨਹੀਂ ਨਿਕਲਣਾ, ਆਪਣੇ ਘਰ ਵਿੱਚ ਹੀ ਰਹਿਣਾ ਹੈ। ਠੀਕ ਹੈ ਜੀ, ਆਪਣੇ ਘਰ ਵਿੱਚ ਹੀ ਰਹਿਣਾ ਹੈ ਤੇ ਬਾਹਰ ਕਿਸੇ ਨੇ ਨਹੀਂ ਨਿਕਲਣਾ। ਤੇ ਘਰ ਦਾ ਪਾਣੀ ਭਰ ਕੇ ਰੱਖਣਾ ਚੰਗੀ ਤਰ੍ਹਾਂ, ਪੂਰੇ ਚੰਗੀ ਤਰ੍ਹਾਂ ਜੀ। ਪਾਣੀ ਪੀਣ ਵਾਲਾ ਵੀ ਭਰੋ ਤੇ ਵਰਤਣ ਵਾਲਾ ਵੀ ਭਰ ਲਓ। ਸਵੇਰ ਦੇ ਟਾਈਮ ਲਾਈਟ ਆਏਗੀ, ਰਾਤ ਨੂੰ ਲਾਈਟ ਚਲੀ ਜਾਏਗੀ। ਤੇ ਜੇ ਕਿਸੇ ਘਰ ਇਨਵਰਟਰ ਵੀ ਹੈ ਤੇ ਕਿਸੇ ਨੇ ਲਾਈਟ ਨਹੀਂ ਜਗਾਣੀ। ਤੇ ਜੇ ਕੋਈ ਅਲਾਰਮ ਵਗੈਰਾ ਵੱਜਦਾ ਹੈ ਤਾਂ ਉਸੇ ਵਕਤ ਆਪਣੇ ਆਪ ਨੂੰ ਛੁਪਾ ਲਵੋ, ਕਿਤੇ ਦਿਸਣੇ ਨਹੀਂ ਚਾਹੀਦੇ ਤੁਸੀਂ। ਜਾਂ ਬੂਹੇ ਦੀਆਂ ਚੁਗਾਠਾਂ ਥੱਲੇ ਹੋ ਜਾਓ, ਜਾਂ ਤੁਹਾਡੇ ਕੋਲ ਕੋਈ ਘਰ ਵਿੱਚ ਲੱਕੜ ਦਾ ਕੋਈ ਸਮਾਨ ਪਿਆ ਹੋਵੇ, ਕੋਈ ਕਾਊਂਟਰ ਵਗੈਰਾ, ਕੋਈ ਇਸ ਤਰ੍ਹਾਂ ਦੀ ਚੀਜ਼ ਪਈ ਹੋਵੇ, ਉਹਦੇ ਥੱਲੇ ਤੁਸੀਂ ਲੁਕ ਸਕਦੇ ਹੋ, ਅਲਮਾਰੀ ਦੇ ਅੰਦਰ ਵੜ ਸਕਦੇ ਹੋ। ਕਿਸੇ ਵੀ ਤਰੀਕੇ ਨਾਲ ਆਪਣੇ ਆਪ ਨੂੰ ਸੇਵ ਕਰਨਾ ਹੈ। ਹੋ ਸਕੇ ਜੇ ਖਾਲੀ ਜਗ੍ਹਾ, ਕੋਈ ਪਲਾਟ ਵਗੈਰਾ ਹੈ ਤਾਂ ਉਦੋਂ ਖੱਡਾ ਖੋਦ ਕੇ ਉਹਦੇ ਵਿੱਚ ਵੀ ਤੁਸੀਂ ਛੁਪ ਸਕਦੇ ਹੋ। ਉਹ ਇਹ ਕੰਮ ਉਦੋਂ ਕਰਨਾ ਹੈ ਜਦੋਂ ਕੋਈ ਜਹਾਜ਼ ਵਗੈਰਾ ਤੁਹਾਡੇ ਅਸਮਾਨ ਤੋਂ ਲਾਗੇ ਜਾਗੇ ਜਦੋਂ ਕੋਈ ਲੰਘੇਗਾ। ਠੀਕ ਹੈ ਜੀ। ਸੁਣੋ, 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 ਆਪਣੇ ਆਪ ਨੂੰ ਸੇਫ ਰੱਖਣਾ ਹੈ, ਬੱਚਿਆਂ ਨੂੰ ਬਾਹਰ ਨਹੀਂ ਕੱਢਣਾ, ਬੱਚਿਆਂ ਨੂੰ ਅੰਦਰ ਰੱਖਣਾ, ਛੱਤਾਂ ਤੇ ਨਹੀਂ ਚੜ੍ਹਨਾ, ਘਰਾਂ ਦੀਆਂ ਛੱਤਾਂ ਤੇ ਨਹੀਂ ਚੜ੍ਹਨਾ। ਤੇ ਆਪਣਾ ਜਿਹੜਾ ਸਮਾਨ ਹੈ ਰਾਸ਼ਨ ਪਾਣੀ ਦਾ, ਆਪਣਾ ਪੂਰਾ ਤਿਆਰ ਰੱਖੋ, ਆਪਣਾ ਸਾਂਭ ਸੰਭਾਲ ਰੱਖੋ, ਪੂਰਾ ਆਪਣਾ ਸਮਾਨ ਸੇਫ ਰੱਖੋ। ਜੇ ਕੋਈ ਰਾਸ਼ਨ ਦੀ ਕਮੀ ਹੈ ਤਾਂ ਉਹਨੂੰ ਲੈ ਕੇ ਆਓ। ਸੁਣੋ, ਸੁਣੋ, ਮਹੱਲਾ ਨਿਵਾਸੀਓ, ਜਿਹੜੀ ਸਪੀਚ
ਤੁਸੀਂ ਕਿੱਥੇ? ਆਹ ਕੀ ਕੰਮ ਕਰਦੇ ਪਏ ਵਿਹਲੇ?
ਵਿਹਲੇ?
ਅਨਾਉਂਸਮੈਂਟ ਤੇ।
ਭਾਜੀ, ਆਹ ਕਾਹਦੀ ਅਨਾਉਂਸਮੈਂਟ ਹੋਣ ਡਈ?
ਇਹ ਕੌਂਸਲਰ ਸਾਹਿਬ ਨੇ ਮੇਰੀ ਡਿਊਟੀ ਲਾਈ ਹੈ।
ਸਵੇਰੇ ਤੇ ਕੋਈ ਹੋਰ ਭਾਈ ਆਇਆ ਸੀ, ਉਹਦੀ ਵੀ ਡਿਊਟੀ।
ਸਵੇਰੇ ਕਿਸੇ ਦੀ, ਸ਼ਾਮੀ ਕਿਸੇ ਦੀ, ਦੁਪਹਿਰੇ ਕਿਸੇ ਦੀ, ਵੱਖਰੇ ਹਰ ਕੋਈ।
ਤੁਸੀਂ ਕੰਮ ਤੇ ਨਹੀਂ ਗਏ?
ਕੰਮ ਤੇ ਬਾਜ਼ਾਰ ਬੰਦ ਹੋ ਗਏ ਨੇ।
ਬਾਜ਼ਾਰ ਬੰਦ ਹੋ ਗਏ?
ਮਾਰਕੀਟਾਂ ਬੰਦ ਹੋ ਗਈਆਂ ਨੇ, ਮਾਰਕੀਟਾਂ ਸਾਰੀਆਂ ਬੰਦ ਹੋ ਗਈਆਂ ਨੇ। ਤੇ ਇਹ ਵੇਖੋ, ਅਸੀਂ ਸਾਰੇ ਮਹੱਲੇ ਵਾਲਿਆਂ ਨੂੰ ਜਾਗਰੂਕ ਕਰਨ ਡਏ ਆਂ।
ਸ਼ੇਰਗਿੱਲ ਨੇ ਲਾਈ ਆ ਤੇ ਮੈਂ ਤੇਰੀ ਡਿਊਟੀ?
ਹਾਂਜੀ, ਹਾਂਜੀ।
ਹਾਂ।
ਇਹ ਕਾਹਦੇ ਵਾਸਤੇ?
ਇਹ ਮਹੱਲੇ ਨੂੰ ਜਾਗਰੂਕ ਕਰਨਾ ਹੈ, ਜਿਹਨੂੰ ਨਹੀਂ ਕੋਈ ਚੀਜ਼ ਦਾ ਪਤਾ ਹੈਗਾ, ਆਪਣੇ ਆਪ ਨੂੰ ਸੇਫ ਤੇ ਰੱਖੋ।
ਹਾਂ, ਦੁੱਧ ਵਗੈਰਾ ਲੈ ਆਓ, ਦੁੱਧ ਤੇ ਘਰ ਹੈਗਾ ਨਹੀਂ, ਕਿਲੋ ਦੁੱਧ ਹੈਗਾ ਵਾ।
ਦੁੱਧ ਲੈ ਆਉਂਦੇ ਆ, ਪਾਊਡਰ ਵਾਲਾ ਦੁੱਧ ਲਿਆਉਣਾ ਪੈਣਾ ਹੁਣ।
ਪਾਊਡਰ ਵਾਲਾ?
ਦੂਜਾ ਪਤਾ ਨਹੀਂ ਆਣਾ ਕਿ ਨਹੀਂ ਆਣਾ।
ਸਾਨੂੰ ਤਾਂ ਆਦਤ ਵੀ ਨਹੀਂ ਹੈਗੀ ਉਹ ਪੀਣ ਦੀ।
ਆਦਤਾਂ ਜਿਹੜੀਆਂ ਨਹੀਂ ਆ, ਉਹ ਤੁਸੀਂ ਬਣਾਓ।
ਫਿਰ ਹੁਣ ਅਚਾਰ ਸੁਣਿਆ ਕਹਿੰਦੇ ਅਚਾਰ ਵੀ
ਪਤਾ ਨਹੀਂ ਅਣਮਿੱਥੇ ਸਮੇਂ ਲਈ ਬੰਦ ਹੈ, ਅਣਮਿੱਥੇ ਸਮੇਂ ਲਈ, ਕੋਈ ਪਤਾ ਨਹੀਂ ਕਦੋਂ ਖੁੱਲਣਾ ਬਾਜ਼ਾਰ, ਕਦੋਂ ਨਹੀਂ ਖੁੱਲਣਾ।
ਤੇ ਅਚਾਰ ਵਗੈਰਾ ਲੈ ਆਓ, ਕੁਛ ਨਹੀਂ ਸਬਜ਼ੀ ਹੋਏਗੀ, ਕਮ ਸੇ ਕਮ ਅਚਾਰ ਨਾਲ ਤੇ ਰੋਟੀ ਖਾ ਲਾਂਗੇ।
ਅਚਾਰ ਘਰ ਖਤਮ ਹੋ ਗਿਆ ਵਾ?
ਅਚਾਰ ਖਤਮ ਹੋਇਆ ਹੋਇਆ ਵਾ।
ਕੋਈ ਨਹੀਂ, ਲੈ ਆਉਂਦੇ ਆਪਾਂ ਸਮਾਨ।
ਠੀਕ ਹੈ। ਤੇ ਸਰਫ ਸਾਬਣ ਵਗੈਰਾ ਲੈ ਆਓ, ਜਿਹੜਾ ਸਮਾਨ ਰਾਸ਼ਨ ਦਾ ਮੇਰੇ ਕੋਲ ਅੰਦਰ ਆ
ਰਾਸ਼ਨ ਪਾਇਆ ਇੱਕ ਮਹੀਨੇ ਦਾ ਪਾਇਆ, ਹੋਰ ਮਹੀਨੇ ਦਾ ਲੈ ਆਵਾਂ?
ਆਹੋ, ਸਮਾਨ ਲੈ ਆਓ।
ਇੱਕ ਮਹੀਨੇ ਦਾ ਹੋਰ ਲੈ ਆਉਂਦਾ।
ਹੋਰ ਆਂਟੀ
ਤੁਸੀਂ ਆਪਣਾ ਕੋਈ ਸਮਾਨ ਸਮੂਨ ਚਾਹੀਦਾ?
ਆਂਟੀ ਦੇ ਆਂਟੀ ਲੈ
ਉਹ ਤਾਂ ਲੈ ਆਂਦਾ ਸਾਰਾ।
ਸਾਰਾ?
ਹੁਣੇ ਮੈਨੂੰ ਕਹਿੰਦੇ ਪਏ ਲਿਆਂਦਾ ਨਹੀਂ, ਲੈ ਵੀ ਆਇਓ ਨੀ?
ਲੈ ਵੀ ਆਏ, ਮੁੰਡਾ ਲੈ ਆ।
ਅੱਛਾ, ਕਹੋ, ਚਲੋ ਠੀਕ ਆ ਆਂਟੀ, ਤੁਸੀਂ ਇੱਧਰ ਉੱਧਰ ਪੁਰ ਗਏ, ਆਪਣਾ ਕੰਮ ਕਰ ਲਓ, ਤੁਸੀਂ ਵਿਹਲੇ ਤੇ ਹੁੰਦੇ ਨਹੀਂ ਪਏ, ਤੁਸੀਂ ਗਲੀ ਵਿੱਚ
ਘੁੰਮੀ। ਪਤਾ ਨਹੀਂ ਕਾਹਦਾ ਮੈਕ ਵੱਜਣ ਡਿਆ।
ਮੈਂ ਹੱਸਣ ਵਾਲੀਆਂ ਗੱਲਾਂ ਥੋੜੀ ਆ, ਤੁਸੀਂ ਹੱਸਦੇ ਪਏ ਹੋ ਤੇ ਹੱਸਣ ਵਾਲੀ, ਪਤਾ ਨਹੀਂ ਕਿਹੜੇ ਟਾਈਮ ਅਗਲੀ ਘੜੀ ਆਪਾਂ ਮਿਲਣਾ ਕਿ ਨਹੀਂ ਮਿਲਣਾ। ਜਿਨ੍ਹਾਂ ਦੇ ਵੇਖੋ ਮੁੰਡੇ ਪਰਦੇਸ ਬੈਠੇ ਹੋਏ ਆ ਵਿਚਾਰੇ, ਉਹਨਾਂ ਦੇ ਉਹ ਆਪਣੇ ਮਾਪਿਆਂ ਨੂੰ
ਕਹਿੰਦੇ ਮਿਜ਼ਾਈਲਾਂ ਬੜੀਆਂ ਬੜੀਆਂ ਤਗੜੀਆਂ ਆਈਆਂ, ਜਿੱਥੇ ਮਿਜ਼ਾਈਲ ਵੱਜੇਗੀ 12 ਕਿਲੋਮੀਟਰ ਤੱਕ ਕਿਸੇ ਨੇ ਨਹੀਂ ਬਚਣਾ।
ਅੱਛਾ।
ਹਾਂ, ਇਹੋ ਜਿਹੀਆਂ ਮਿਜ਼ਾਈਲਾਂ ਹੈਗੀਆਂ ਨੇ, ਜਿੱਧਰ ਹਵਾ ਹੋ ਗਈ, ਉੱਧਰ ਬੰਦੇ ਮਰ ਗਏ।
ਪਤਾ ਨਹੀਂ ਅਗਲੀ ਘੜੀ ਆਪਾਂ ਬਚਣਾ ਕਿ ਨਹੀਂ ਬਚਣਾ।
ਹਾਂ, ਬੜੀਆਂ ਬੜੀਆਂ ਤਗੜੀਆਂ ਹਥਿਆਰ ਹੈ ਤੇ ਹੁਣ ਲੜਾਈ ਹੈ ਥੋੜੀ ਇਸ ਤਰ੍ਹਾਂ ਦਾ, ਮੁੜ ਕੇ ਪਰਮਾਣੂ ਲੜਾਈ ਹੈ ਸਾਰੀ। ਇਹ ਮੁਸ਼ਕਲ ਹੀ ਆ ਉਹ ਕੰਮ ਸਾਰਾ, ਇਹ ਤੇ ਖਤਰਨਾਕ ਕੰਮ ਹੈਗਾ, ਕਿੰਨੇ ਕਿੰਨੇ ਸਾਲ ਕਿਸੇ ਮੁਲਕ ਨੇ ਉੱਠਣਾ ਹੀ ਨਹੀਂ ਹੈ।
ਬੜਾ ਖਤਰਾ ਹੈ ਤੇ।
ਬਹੁਤ ਖਤਰੇ ਦਾ ਕੰਮ ਹੈ, ਜੇ ਇਹ ਰੁਕ ਜਾਵੇ ਤੇ ਚੰਗੀ ਗੱਲ ਹੈ, ਜੇ ਚੱਲਦਾ ਰਹੇਗਾ ਨਾ ਤੇ ਮੁਸ਼ਕਲ ਹੈ। ਅਜੇ ਤੇ ਸਟਾਰਟ ਵੀ ਨਹੀਂ ਹੋਇਆ ਚੱਜ ਨਾਲ।
ਹਾਲੇ ਤੇ ਬੱਚਿਆਂ ਨੇ ਵੇਖਿਆ ਕੀ ਆ, ਉਹ ਨਿੱਕੇ ਨਿੱਕੇ ਬੱਚੇ ਉਹ ਡਰੇ ਪਏ ਆ, ਉਹ ਡਰੇ ਪਏ ਆ।
ਉਹਨਾਂ ਵਿਚਾਰਿਆਂ ਨੇ
ਕਰੋ, ਰੱਬ ਦਾ ਨਾਂ ਲਓ, ਸਭ ਕੁਝ ਚੰਗਾ ਹੋਏਗਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰੋ।
ਆ ਵੀ ਸਵੇਰ ਦਾ ਡਰਿਆ ਪਿਆ ਵੀ ਤੁਹਾਡੇ ਨਾਲ ਮੇਰੇ ਵੀ ਦਵਾਈ ਦਵੂਈ ਲਿਆ ਦਿਓ, ਮੈਨੂੰ ਡਰ ਬੜਾ ਲੱਗਦਾ ਪਿਆ।
ਮੈਂ ਕਹਿੰਦਾ ਵੇਖ, ਉਸ ਲਿਆ, ਸਾਰੀ ਉਮਰ ਬੀਪੀ ਦਵਾਈ ਖਾਂਦੇ ਰਹਿਣਾ?
ਮੇਰੀ ਬੀਪੀ ਦੀ ਦਵਾਈ ਲਿਆ ਦਿਓ।
ਹੁਣ ਤਾਂ ਟੈਨਸ਼ਨ ਫਰੀ ਹੋ ਜਾ, ਪਰ ਤੈਨੂੰ ਹੁਣ ਜ਼ਿਆਦਾ ਲੱਗ ਜਾਣੀ ਹੈ ਮੈਨੂੰ ਲੱਗਦਾ।
ਹੁਣ ਲੱਗੀ।
ਹੁਣ ਇਹਨੂੰ ਜ਼ਿਆਦਾ ਲੱਗਣੀ ਆ। ਹੁਣ ਖਤਰਾ ਜੂ ਆ।
ਦੋ ਚਾਰ ਪੱਤੇ ਲਿਆ ਦੇਣਾ ਨਾ।
ਹਾਂ।
ਮੈਂ ਇੱਕ ਚੀਜ਼ ਦੱਸਾਂ ਹੁਣ?
ਹਾਂਜੀ।
ਰੱਬ ਦਾ ਨਾਂ ਲਓ, ਪਾਠ ਪੂਜਾ ਕਰੋ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰੋ। ਦਿਹਾੜੀ ਦੀ ਹੁਣ ਬਹੁਤਾ ਕੰਮ ਤੇ ਕਰਨਾ ਨਹੀਂ, ਮੈਂ ਤੇਰਾ ਥੋੜਾ ਬਹੁਤਾ ਹੱਥ ਵਟਾ ਦਿਆ ਕਰਾਂ ਘਰ, ਮੈਂ ਘਰ ਹੀ ਆ ਨਾ।
ਹਾਂ।
ਹੈ ਨਾ? ਤੁਸੀਂ ਆਪਣਾ ਪਾਠ ਪੂਜਾ ਵੱਲ ਧਿਆਨ ਦਿਓ। ਘੰਟਾ 2 ਘੰਟੇ ਪਾਠ ਪੂਜਾ ਦਾ ਟਾਈਮ ਵਧਾ ਦਿਓ, ਠੀਕ ਹੈ? ਉਹ ਮਾਲਕ ਨੇ ਸਭ ਕੁਝ ਕਰਨਾ ਹੈ।
ਹਾਂ, ਮਹਾਰਾਜ।
ਸਭ ਕੁਝ ਸਹੀ ਉਹਨੇ ਕਰਨਾ ਹੈ।
ਵਾਹਿਗੁਰੂ ਮਿਹਰ ਮਿਹਰ ਕਰੇ ਪਰਮਾਤਮਾ।
ਮਹਾਰਾਜ ਅੱਗੇ ਅਰਦਾਸ ਕਰੋ। ਠੀਕ ਹੈ।
ਜਿਹੜਾ ਜਿੱਥੇ ਵੀ ਹੈਗਾ ਸਾਰੇ ਸੁਰੱਖਿਅਤ ਹੋਣ।
ਚਲੋ ਠੀਕ ਹੈ, ਮੈਂ ਮਾਈਕ ਦੇ ਕੇ ਨਾ ਕੌਂਸਲਰ ਸਾਹਿਬ ਨੂੰ।
ਹੁਣ ਆਇਓ ਘਰ।
ਹਾਂ, ਆ ਗਿਆ ਮੈਂ।
ਹੁਣ ਘਰ ਪ੍ਰਤੀ ਵੀ ਜ਼ਿੰਮੇਵਾਰੀ ਵੇਖ ਲਓ।
ਠੀਕ ਹੈ।
ਮਹੱਲਾ ਪ੍ਰਤੀ ਤੇ ਸਵੇਰ ਦੇ ਲੱਗੇ ਹੋ। ਹਾਂ।
ਭਾਜੀ, ਅੱਜ ਨਾ ਮੈਨੂੰ 10 ਕਿਲੋ ਦੁੱਧ ਚਾਹੀਦਾ ਏ।
ਨਹੀਂ, 2 ਕਿਲੋ ਮਿਲੇਗਾ, 10 ਕਿਲੋ।
ਨਹੀਂ ਨਹੀਂ ਭਾਜੀ, 2 ਕਿਲੋ ਨਾਲ ਕਿੱਥੋਂ ਗੁਜ਼ਾਰਾ ਹੋਣਾ?
5 ਕਿਲੋ ਲੈ ਲਓ, ਕਿਉਂਕਿ ਜੰਗ ਲੱਗਣ ਵਾਲੀ ਹੈ, 5 ਕਿਲੋ ਦੁੱਧ ਬਹੁਤ ਹੈ।
ਜੰਗ ਲੱਗਣ ਵਾਲੀ, ਤਾਂ ਹੀ ਤਾਂ ਤੁਹਾਨੂੰ ਕਹਿੰਦੇ ਵੀ ਦੁੱਧ ਜੀ, ਸਾਨੂੰ ਪਾਊਡਰ ਵਾਲੀ ਨਹੀਂ ਆਦਤ ਹੈਗੀ ਪਾਊਡਰ ਦੇ ਦੁੱਧ ਦੀ।
ਸਾਰੇ ਨੂੰ ਦੁੱਧ ਦੇਣਾ ਮੈਂ, 5 ਕਿਲੋ ਲੈ ਲਓ ਬਾਕੀ।
ਕੋਈ ਨਹੀਂ, ਮੇਰੇ ਕੋਲ ਵੱਧ ਪੈਸੇ ਲੈ ਲੈਣਾ ਤੁਸੀਂ।
ਨਹੀਂ ਨਹੀਂ, ਗੱਲ ਪੈਸੇ ਦੀ ਨਹੀਂ, ਕਿਉਂਕਿ ਜੰਗ ਲੱਗਣ ਵਾਲੀ, ਸਾਰੇ ਦੁੱਧ ਚਾਹੀਦਾ।
ਮੇਰੇ ਬੱਚੇ ਦੁੱਧ ਪੀਤੇ ਬਿਨਾਂ ਨਹੀਂ ਰਹਿੰਦੇ, ਉਹਨਾਂ ਨੇ ਰਾਤੀ ਬੋਰਨਵੀਟਾ ਪੀਣਾ ਹੀ ਪੀਣਾ ਹੈ। ਭਾਵੇਂ ਜੰਗ ਵੀ ਲੱਗੇ, ਉਹਨਾਂ ਨੇ ਬੋਰਨਵੀਟਾ ਪੀਣਾ ਹੀ ਪੀਣਾ ਹੈ।
ਨਹੀਂ, 5 ਕਿਲੋ ਦੁੱਧ ਬਹੁਤ ਹੈ।
ਹਾਏ, ਪਾਊਡਰ ਵਾਲਾ ਦੁੱਧ ਨਹੀਂ, ਮੈਂ ਤੁਹਾਨੂੰ ਡਬਲ ਪੈਸੇ ਦੇ ਦਿੰਦੀ ਭਾਜੀ।
ਨਹੀਂ ਮੈਡਮ, ਪੈਸੇ ਦੀ ਨਹੀਂ ਗੱਲ, ਜੰਗ ਲੱਗਣ ਵਾਲੀ, ਤੁਹਾਨੂੰ ਪਤਾ ਵਾ, ਪੈਸੇ ਦੀ ਕੋਈ ਗੱਲ ਨਹੀਂ।
ਹਾਏ, ਕੀ ਕਰਾਂ, ਬੱਚਿਆਂ ਨੂੰ ਆਦਤਾਂ ਪਈਆਂ ਹੋਈਆਂ, ਹੁਣ ਉਹ ਦੁੱਧ ਤੋਂ ਬਿਨਾਂ ਰਹਿੰਦੇ ਨਹੀਂ। ਚਲੋ ਤੁਹਾਡੀ ਇੱਛਾ, ਮੈਂ ਤੇ ਕਿਹਾ ਸੀ ਚਲੋ ਮੇਰੇ ਕੋਲ ਡਬਲ ਪੈਸੇ ਲੈ ਲਓ ਤੁਸੀਂ।
ਨਹੀਂ ਮੈਡਮ, ਪੈਸੇ ਦੀ ਕੋਈ ਗੱਲ
ਤਿੰਨ ਗੁਣਾ ਲੈ ਲਓ, ਤਿੰਨ ਗੁਣਾ ਦੇ ਦਿੰਦੇ ਆ ਤੁਹਾਨੂੰ ਪੈਸੇ।
ਨਹੀਂ ਮੈਡਮ, ਨਹੀਂ।
ਇਹ ਰੇਟ ਤੇ ਵੀ ਨਹੀਂ ਗੱਲ ਹੋਈ। ਮਨ ਨਹੀਂ ਖਰਾਬ, ਬੱਚਿਆਂ ਨੇ ਕਿੰਨੇ ਦਿਨ ਦੁੱਧ ਲੱਗੇਗਾ ਪਤਾ ਹੈ? ਦੁੱਧ ਮਿਲਣਾ ਕਿ ਨਹੀਂ ਮਿਲਣਾ ਅੱਗੋਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ। ਅੱਜ ਦੀ ਵੀਡੀਓ ਦਾ ਮੁੱਦਾ ਸੀਗਾ ਇੰਡੀਆ ਤੇ ਪਾਕਿਸਤਾਨ ਦੀ ਜੰਗ, ਕਿ ਪੂਰੀ ਤਰ੍ਹਾਂ ਹੋਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਬਾਕੀ ਸਾਡਾ ਤੁਹਾਨੂੰ ਇਹੀ ਮੈਸੇਜ ਸੀਗਾ ਕਿ ਆਪਣੇ ਆਪ ਨੂੰ ਸੇਫ ਕਰੋ, ਸੇਫ ਰੱਖੋ ਤੇ ਜਿਸ ਤਰੀਕੇ ਹਦਾਇਤਾਂ ਸਰਕਾਰ ਦੇ ਰਹੀ ਹੈ, ਉਸ ਤੇ ਡਿਪੈਂਡ ਹੋਵੋ। ਤੇ ਸਾਡੇ ਵੱਲੋਂ ਇਹੀ ਦੁਆ ਹੈ ਕਿ ਪਰਮਾਤਮਾ ਸਭ ਦੀ
ਲੰਬੀ ਉਮਰ ਕਰੇ, ਤੰਦਰੁਸਤੀਆਂ ਬਖਸ਼ੇ ਪਰਮਾਤਮਾ, ਸਾਰੇ ਆਪਣੇ ਪਰਿਵਾਰ 'ਚ ਹੱਸਦੇ ਵਸਦੇ ਰਹਿਣ।
ਸਭ ਦੀ ਲੰਬੀ ਉਮਰ ਕਰੇ।
ਜਿਹੜੇ ਬਾਹਰ ਵੀ ਹੈ, ਜਿਨ੍ਹਾਂ ਮਾਂ ਪਿਓ ਦੇ ਬੱਚੇ ਬਾਹਰ ਵੀ, ਉਹਨਾਂ ਦਾ ਧਿਆਨ ਵਿੱਚ ਹੈ। ਮਾਂ ਪਿਓ ਵੀ ਸੋਚਦੇ ਆ ਸਾਡਾ ਬੱਚਾ ਸਾਡੇ ਕੋਲ ਹੁੰਦਾ, ਪਰ ਕੋਈ ਨਹੀਂ, ਹੌਸਲਾ ਰੱਖੋ, ਜਿਹੜਾ ਜਿੱਥੇ ਆ ਉਹ ਸੁਰੱਖਿਅਤ ਹੈ। ਮਿਲਦੇ ਆ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰੇ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ।